ਸਾਰੀ।
ਮੈਂ ਹੈਗਾ ਜੱਜ ਸਿੰਘ, ਪੰਚਾਇਤ ਮੈਂਬਰ, ਪਿੰਡ ਘੜੁੰਮ।
ਹਾਂਜੀ, ਹਾਂਜੀ।
ਅਸੀਂ ਤੇ ਬੇਨਤੀ ਕੀਤੀ ਹੈ ਕਿ ਡੀਸੀ ਸਾਹਿਬ ਨੂੰ ਵੀ ਆਹ 150 ਫੁੱਟ ਸਾਡਾ ਟੋਟਾ ਬੰਨ੍ਹ ਦਿਓ। ਡੀਸੀ ਸਾਹਿਬ ਨੇ ਸਾਡੀ ਗੱਲ ਮੰਨੀ ਆ ਵੀ 150 ਫੁੱਟ ਮੌਕੇ ਤੇ ਆਇਆ, ਉਹਨੇ ਐਕਸੀਅਨ ਸਾਹਿਬ ਨੂੰ ਕਿਹਾ ਵੀ ਇਹ 150 ਫੁੱਟ ਬੰਨ੍ਹ ਦਿਓ, ਪਰ ਐਸਡੀਓ ਨੇ ਸਾਡੇ ਪੈਰ ਨਹੀਂ ਇੱਥੇ ਲੱਗਣ ਦਿੱਤੇ। ਆਂਹਦਾ ਆਪਦੇ ਕੋਲੋਂ ਖਰਚਾ ਕਰਕੇ ਤੁਸੀਂ ਬੰਨ੍ਹ ਲਓ। ਦੱਸੋ, ਅਸੀਂ ਤੇ ਅੱਗੇ ਹੜ੍ਹ ਪੀੜਤ ਹੈਗੇ, ਫਸਲਾਂ ਸਾਡੀਆਂ ਮਾਰੀਆਂ ਜਾਂਦੀਆਂ, ਖਾਲਸਾ ਏਡ ਨੇ ਸਾਡੀਆਂ ਪੱਧਰ ਕੀਤੀਆਂ ਤੇ ਮਸਾਂ ਅਸੀਂ 2-2 ਕਿੱਲੇ ਸਾਡੀ ਜ਼ਮੀਨ ਵਾ, ਸਾਡੇ ਬੇਸ਼ੱਕ ਆਧਾਰ ਕਾਰਡ ਲੈ ਕੇ ਚੈੱਕ ਕਰ ਲੈਣ ਸਾਡੇ ਕੋਲ ਕਿੰਨੀ ਕੁ ਜਾਇਦਾਦ ਆ। ਪਰ ਐਸਡੀਓ ਸਾਹਿਬ ਕਹਿੰਦਾ ਆਪਦੇ ਕੋਲੋਂ ਪੈਸੇ ਜੇਬ ਚੋਂ ਲਾਓ, ਸਰਕਾਰ ਨਹੀਂ ਪੈਸੇ ਲਾ ਸਕਦੀ। ਤੇ ਕੱਲ੍ਹ ਮੰਤਰੀ ਸਾਹਿਬ ਦਾ ਮਿੰਨਤ ਤਰਲਾ ਵੀ ਕੀਤਾ, ਉਹਨੇ ਫੋਨ ਕੀਤਾ ਐਕਸੀਅਨ ਸਾਹਿਬ ਨੂੰ ਵੀ ਇਹਨਾਂ ਦਾ ਟੋਟਾ ਬੰਨ੍ਹ ਦੇ, 800 ਕਿੱਲਾ ਤਬਾਹ ਹੁੰਦਾ। ਤੇ ਐਕਸੀਅਨ ਸਾਹਿਬ ਆਂਹਦਾ ਕੋਈ ਨਹੀਂ, ਬੰਨ੍ਹ ਦਿੰਦੇ ਆ। ਸ਼ਾਮੀਂ ਬਾਈ ਜੇਸੀਬੀ ਮੰਗੀ ਤੇ ਉਹ ਵੀ ਨਹੀਂ ਦਿੱਤੀ ਸਾਨੂੰ ਐਕਸੀਅਨ ਸਾਹਿਬ ਨੇ।
ਪਾਣੀ ਆ ਗਿਆ?
ਬਾਅਦ 'ਚ ਪਾਣੀ 7 ਵਜੇ ਬੰਨ੍ਹ ਟੁੱਟ ਗਿਆ ਉੱਥੋਂ ਜਿਹੜਾ ਆਰਜੀ ਅਸੀਂ ਬੱਧਾ ਸੀ। ਉਹ ਕੱਲ੍ਹ ਪਰਸੋਂ ਦੇ ਬੰਦੇ ਸਾਡੇ ਲੱਗੇ, ਐਕਸੀਅਨ ਸਾਹਿਬ ਨੂੰ ਦੱਸਿਆ ਵੀ ਆ, ਵੀਡੀਓ ਵੀ ਘੱਲੀਆਂ, ਵੇਖੋ ਕਿੰਨੀ ਜਨਤਾ ਸਾਡੀ ਲੱਗੀ ਆ ਉਹ ਬੰਨ੍ਹਣ ਵਾਸਤੇ। ਤੇ ਪਰ ਇੱਥੇ ਸਾਡੇ ਕੋਲ ਕੋਈ ਨਹੀਂ ਪਹੁੰਚਿਆ, ਨਾ ਤੋੜੇ ਲੈ ਗਏ, ਨਾ ਕੋਈ ਨਹੀਂ। ਕੱਲ੍ਹ ਸ਼ਾਮੀਂ ਵੇਰ ਕੇ ਟੁੱਟ ਗਿਆ ਬੰਨ੍ਹ।
ਅੱਛਾ ਜੀ।
ਆਰਜੀ ਬੰਨ੍ਹ ਜਿਹੜਾ ਅਸੀਂ ਬੱਧਾ।
ਕਿੰਨੀ ਏਕੜ ਫਸਲ ਜਿਹੜੀ?
800 ਏਕੜ ਸਾਡੀ ਤਬਾਹ ਹੋ ਗਈ, 5-5 ਫੁੱਟ ਪਾਣੀ ਖੜਾ। ਜੇ ਆ 150-200 ਫੁੱਟ ਨਹੀਂ ਵੱਜਦਾ ਤੇ ਵਿੱਚੇ ਹੀ ਝੋਨਾ ਗਲ ਕੇ ਮੁਸ਼ਕ ਵੱਜਣਾ ਝੋਨੇ ਦਾ।
ਤੇ ਇਹ ਕਿਹੜੇ ਕਿਹੜੇ ਪਿੰਡ ਆਏ ਇਹ 'ਚ?
ਪਿੰਡ ਲਾਲ ਸਿੰਘ ਵਾਲੀ ਬਸਤੀ, ਘੜੁੰਮ, ਕੁੱਤੀ ਵਾਲਾ।
ਠੀਕ।
ਮੇਰਾ ਨਾਂ ਦੇਸਾ ਸਿੰਘ ਹੈ ਜੀ, ਪਿੰਡ ਘੜੁੰਮ।
ਕੀ ਚੱਕਰ ਇਹ ਹੋਇਆ ਜੀ, ਸਾਰਾ ਪਾਣੀ ਜਿਹੜਾ?
ਇਹ ਬਿਨਾਂ ਅਲਰਟ ਤੋਂ ਮਹਿਕਮੇ ਨੇ ਕੱਲ੍ਹ ਪਾਣੀ ਛੱਡ ਕੇ ਤੇ ਸਾਡਾ ਨੁਕਸਾਨ ਕੀਤਾ।
ਅੱਛਾ।
ਸਾਡੀ ਤੇ ਇਹੀ ਪ੍ਰਸ਼ਾਸਨ ਤੋਂ ਮੰਗ ਆ ਵੀ ਆਹ ਜਿਹੜੀ ਸਾਡੀ ਨੋਚ ਆ ਨਾ, ਅਸੀਂ ਇਹ ਨਹੀਂ ਆਂਹਦੇ ਸਾਨੂੰ ਪੱਥਰ ਲਾ ਕੇ ਬੰਨ੍ਹ ਕੇ ਦਿਓ, ਆਹ 200 ਫੁੱਟ ਟੋਟਾ ਸਾਡਾ ਬੰਨ੍ਹ ਦੇਣ ਤੇ ਸਾਡੀ ਇੰਨੀ ਸ਼ਾਬਾਸ਼ ਹੈ, ਧੰਨਵਾਦ ਕਰਾਂਗੇ ਸਰਕਾਰ ਦਾ, ਨਹੀਂ ਤਾਂ ਸਾਡੀ ਬਰਬਾਦੀ ਆ।
ਪਾਣੀ ਆ ਗਿਆ?
ਪਾਣੀ ਆ ਗਿਆ, ਤੁਹਾਡੇ ਸਾਹਮਣੇ ਖਲੋਤਾ, ਇੱਧਰ ਵੀ ਵੇਖ ਲਓ, ਇੱਧਰ ਵੀ ਵੇਖ ਲਓ। ਤੇ ਕਣਕ ਦੀ ਵੀ ਕੋਈ ਆਸ ਨਹੀਂ ਹੈਗੀ। ਇਹ ਤਾਂ ਅਸੀਂ ਕਹਿੰਦੇ ਸਰਕਾਰਾਂ ਨੂੰ, ਜਿਹੜੀਆਂ ਹਰਿਆਣੇ ਨੂੰ ਪਾਣੀ ਦੇਣ ਤੋਂ ਰੋਂਦੀਆਂ ਫਿਰਦੀਆਂ, ਹੁਣ ਮਾਰਨ ਮਗਰੋਂ ਲਹਿਣ। ਜਿਹੜੇ ਲੋਕ ਡੱਕਦੇ ਸੀ ਅਸਲ ਵਿੱਚ ਡਿੱਗਣ ਨਹੀਂ, ਨਹਿਰ ਲੰਘਣ ਦੇਣੀ, ਉਹ ਹੁਣ ਕੇ ਸਾਡੇ ਆਣ ਕੇ ਸਾਰ ਤਾਂ ਲੈਣ ਵੀ ਅੱਜ ਇੱਧਰ ਬਰਬਾਦੀ ਆਣ ਕੇ ਹੁੰਦੀ ਆ, ਵੀ ਇਹਨਾਂ ਲੋਕਾਂ ਦੀ ਆਣ ਕੇ ਮਦਦ ਹੀ ਕਰ ਦਈਏ। ਕੋਈ 2-200 ਰੁਪਈਆ, 100-100 ਦੇ ਕੇ ਤੇ ਕਰਕੇ ਮਦਦ ਕਰ ਦਈਏ ਕਿਸੇ ਦਾ, ਕੋਈ ਚਾਹ ਮਿੱਠਾ ਹੀ ਆ ਜਾਏ ਖਾਣ ਨੂੰ, ਕੋਈ ਆਪਦਾ ਜਵਾਕ ਹੀ ਪਾਲ ਲੈਣ। ਬੱਚਿਆਂ ਦੀਆਂ ਫੀਸਾਂ ਸਕੂਲਾਂ 'ਚ ਦੇਣ ਵਾਲੀਆਂ ਲੋਕਾਂ ਦੀਆਂ, ਸਾਡੀਆਂ ਖੁਦ ਦੀਆਂ ਆਪਦੀਆਂ, ਬੱਚਾ ਛੋਟਾ ਖਲੋਤਾ ਫੀਸ ਰੋਜ਼ ਮੰਗਦਾ, ਤੇ ਦਈਏ ਤੇ ਦਈਏ ਕਿੱਥੋਂ? ਦੇਣੀ ਤੇ ਜ਼ਿਮੀਂਦਾਰ ਨੇ ਫਸਲ ਤੋਂ ਹੀ ਆ। ਜਦੋਂ ਫਸਲ ਹੀ ਨਹੀਂ ਹੈਗੀ ਤੇ ਦੇਵੇ ਕਿੱਥੋਂ? ਸਾਡੀ ਤੇ ਪੁਰਜ਼ੋਰ ਮੰਗ ਆ ਸਰਕਾਰ ਤੋਂ ਵੀ ਆਹ 200 ਫੁੱਟ ਸਾਡਾ ਟੋਟਾ ਜਿਹੜਾ ਪੱਥਰ ਲਾ ਕੇ ਨਹੀਂ ਬੰਨ੍ਹਣੀ ਤੇ ਬੈਗ ਲਾ ਕੇ ਬੰਨ੍ਹ ਦੇਣ ਇਹਨੂੰ।
ਤੇ ਅਸੀਂ ਬਚ ਜਾਈਏ।
ਅਸੀਂ ਬਚ ਜਾਈਏ, ਇਹਦੇ ਨਾਲ ਬਚਦਾ, ਨਹੀਂ ਤੇ ਸਾਡੀ ਬਰਬਾਦੀ ਹੈ, ਭਾਵੇਂ ਅੱਜ ਮਰ ਜਾਈਏ, ਭਾਵੇਂ ਕੱਲ੍ਹ ਮਰ ਜਾਈਏ। ਇਹਦੀ ਜ਼ਿੰਮੇਵਾਰ ਸਰਕਾਰ ਆ।